ਕੀ ਨਾਮ ਹੈ ਤੁਹਾਡਾ ਜੀ ਮੇਰਾ ਮੰਜੂ ਆਲਾ ਕੀ ਗੱਲ ਹੋਈ ਹੈ ਕਿ ਤੁਹਾਡੇ ਹਸਪਤਾਲ ਦੇ ਵਿੱਚ ਕੰਨਣਾਂ ਨਾਲ ਹੀ ਕੀਤੀ ਗਈ ਹੈ ਕਿ ਮੇਰੇ ਬੱਚੇ ਦੀ ਮੌਤ ਹੋ ਗਈ ਮੇਰੇ ਬੱਚੇ ਦੀ ਮੌਤ ਨਹੀਂ ਹੋਈ ਸੀ ਇਹ ਅੰਗਹਿਲੀ ਨਾਲ ਹੋਈ ਸੀ ਇਹਨੇ ਡਾਕਟਰ ਨੇ ਕੋਈ ਮੇਰੇ ਨਾਲ ਬੋਲ ਨਹੀਂ ਦਰਿਆ ਸੀ ਦੇਖਵਾਰ ਇਹਨੇ ਜਾਣ ਕੇ ਕਰਿਆ ਸੀ ਮੇਰੇ ਨਾਲ ਕੀ ਨਾਮ ਹੈ ਸੁਖਮੰਦਰ ਗੌਰ ਕਿਉਂਕਿ ਜਦੋਂ ਉਹਨਾਂ ਮੈਨੂੰ ਕਿਹਾ ਸੀ ਮਾਚੂ ਵੜਿਆ ਹੋਇਆ ਸੀ ਨਹੀਂ ਗਈ ਸੀ ਬਾਅਦ ਵਿੱਚ ਇਹਨੇ ਕਿਹਾ ਕਿ ਨਾਰਮਲ ਤੁਹਾਡਾ ਬੱਚਾ ਹੋਣੇ ਕੋਈ ਟੈਨਸ਼ਨ ਦੀ ਗੱਲ ਨਹੀਂ ਐ ਐਸੀ ਹਸਪੀਟਲ ਗਈ ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ ਐਸੀ ਪੂਰੇ 8 ਘੰਟਾ ਉੱਥੇ ਪਏ ਰਹੇ ਮੇਨ ਨਾਲ ਬਹੁਤ ੱੱਕਾ ਕਰਿਆ ਇਹਨੇ ਇਹਦਾ ਦੂਜੇ ਬੱਚੇ ਦੇ ਨਾਲ ਨਾ ਹੋਣਾ ਚਾਹੀਦਾ ਜਿੱਦਾਂ ਮੇਰੇ ਬੱਚੇ ਨਾਲ ਹੋਇਆ ਕਦੋਂ ਸ਼ੁਰੂ ਹੋਇਆ ਸੀ ਇਹ ਇਲਾਜ ਤੁਹਾਡਾ ਇਹ ਹੋਇਆ ਸੀ ਮੇਰਾ 5ਵੇਂ ਮਹੀਨੇ ਚੈ ਮੈਨੂੰ ਪੂਰੇ 9 ਮਹੀਨਾ ਉੱਥੇ ਹੀ ਹੋਇਆ ਮੇਰਾ ਇਲਾਜ ਤੇ ਉਸ ਤੋਂ ਬਾਅਦ ਜਦੋਂ ਮਤਲਬ ਪੂਰਾ ਟਾਈਮ ਆ ਗਿਆ ਸੀ ਡਿਲੀਵਰੀ ਦਾ ਤਾਂ ਸਭ ਰਿਪੋਰਟਾਂ ਠੀਕ ਸੀ ਹਾਂਜੀ ਸਾਰੀ ਰਿਪੋਰਟਾਂ ਠੀਕ ਐ ਮੇਰੇ ਕੋਲ ਸਾਰੀ ਰਿਪੋਰਟਾਂ ਐ ਸਾਰਾ ਕੁਝ ਠੀਕ ਸੀ ਇਹਨਾਂ ਕੇ ਨਾਰਮਲ ਬੱਚਾ ਹੋਣੇ ਤੁਸੀਂ ਹਸਪੀਟਲ ਕਰਾ ਲਓ ਮਾਛਵੜ ਮਿਲੂਗੇ ਸਾਨੂੰ ਤਾਂ ਮਾਛਵੜ ਮਿਲ ਲੋ ਤਾਂ ਐਸੀ ਫਿਰ ਗਏ ਸੀ ਤਾਂ ਇਹਨਾਂ ਕਿਆ ਕਿਆ ਕੋਈ ਮਾਛਵੜ ਮਿਲਣ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ ਨਾਰਮਲ ਬੱਚਾ ਹੋਣੇ ਤੁਹਾਡਾ ਜਿਹੜਾ ਤੁਸੀਂ ਕਹਿੰਦੇ 8 ਘੰਟੇ ਬਹੁਤ ਸਾਰਾ ਹਰਾਸਮੈਂਟ ਹੋਈ ਹੈ ਹਾਂਜੀ ਸਾਡੇ ਨਾਲ ਇਹ ਨਾ ਕਰਿਆ ਕਿਸ ਤਰੀਕੇ ਦਾ ਸਾਨੂੰ ਕਹਿੰਲੀ ਜਿੱਤੋ ਲਾਣਾ ਸਾਨੂੰ ਲੈ ਗਏ ਨਾ ਕੋਈ ਟੀਕਾ ਨਾ ਕੋਈ ਦਵਾਈ ਕੁਝ ਵੀ ਨਹੀਂ ਦਿੱਤਾ ਸਾਨੂੰ ਸਾਨੂੰ ਕਹੇ ਦਰਦ ਲੈ ਜਾਓ ਬੈਠੇ ਜਾਓ ਦਰਦ ਲੈ ਜਾਓ ਉਠੇ ਜਾਓ ਘੁੰਮੇ ਜਾਓ ਸਾਡੇ ਨਾਲ ਬਹੁਤ ਜ਼ਿਆਦਾ ਉਹ ਕਰਿਆ ਇਹਨੇ ਡਾਕਟਰ ਆ ਪਾਈ ਸੀ ਜੀ ਇਹ ਉਹ ਦਿਨ ਨਹੀਂ ਆਈ ਸੀ ਪਰ ਉਹੀ ਸੀ ਕਰਮਚਾਰੀ ਸੀ ਕੋਈ ਸਟਾਫ ਸੀ ਬਸ ਜਿਹੜਾ ਰਾਤ ਨੂੰ 8 ਵਜੇ ਬਾਦ ਆਉਂਦੇ ਆ ਡਾਕਟਰ ਨੇ ਆਪ ਦੇਖਣਾ ਕੋਈ ਡਾਕਟਰ ਨਹੀਂ ਆਇਆ ਨਾ ਕੋਈ ਡਾਕਟਰ ਨਹੀਂ ਮੈਨੂੰ ਕਿਸੇ ਨੇ ਕੁਝ ਨਹੀਂ ਦੇਖਿਆ ਇਦਾਂ ਤਾਂ ਮੈਂ ਬੱਚਾ ਘਰ ਵੀ ਘੱਟ ਸਕਦੀ ਸੀ ਜਦ ਇਹ ਕੰਮ ਇਹਨੇ ਮੇਰੇ ਨਾਲ ਕਰਿਆ ਸੀ ਪਰ ਉੱਥੇ ਜਾ ਕੇ ਮੇਰਾ ਘਰ ਬੱਚਾ ਠੀਕ ਹੋਣੇ ਸੀ ਪਰ ਉਹਨੇ ਮੇਰੇ ਜਾਣ ਕੇ ਬੱਚਾ ਮਾਰਿਆ ਸੀ ਤੁਸੀਂ ਕੀ ਮੰਗ ਕਰਦੇ ਹੋ ਕਿ ਦੂਜੇ ਦੇ ਨਾਲ ਇਦਾਂ ਨਹੀਂ ਹੋਣਾ ਚਾਹੀਦਾ ਜਿੱਦਾਂ ਮੇਰੇ ਨਾਲ ਹੋਇਆ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਬਸ ਮੇਰਾ ਨਾਮ ਵੀਰਜੀ ਜਤਿੰਦਰ ਕੁਮਾਰਾ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ ਕੀ ਘਟਨਾ ਵਾਪਰੀ ਘਟਨਾ ਵੀਰਜੀ ਪਾਈ ਸੀ ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੇ ਸੀਗਾ ਇਹ ਅਸੀਂ ਸੋਮਵਾਰ ਨੂੰ 17 ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ ਮੇਰੀ ਵਾਈਫ ਨੂੰ 4 ਵਜੇ ਤੋਂ ਲੈ ਕੇ ਵੀਰਜੀ 12 ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ ਨਾਰਮਲ ਕੇਸ ਸੀਗਾ ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ ਪੂਰੇ 9 ਮਹੀਨੇ ਅਸੀਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਸਾਨੂੰ ਕਿਹਾ ਸਕੈਨਾਂ ਵਗੈਰਾ ਦਵਾਈ ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ ਲਾਸਟ ਸਕੈਨ ਜਿਹੜੀ 9ਵੇਂ ਮਹੀਨੇ ਹੁੰਦੀ ਆ ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਚੂਆੜੇ ਬੁਲਾਉਂਦੇ ਸੀ ਆਪਦੇ ਕੋਲ ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ ਉਹ ਕਹਿੰਦੇ ਵੀ ਨਾਰਮਲ ਹੋਣਾ ਹੈ ਸਟਾਫ ਤੁਸੀਂ ਉਰੇ ਆ ਜਿਓ ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ ਨਾਰਮਲ ਹੋ ਜਾਣਾ ਸਾਰਾ ਕੁਝ ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ ਪਰ ਵੀਰ ਜੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ ਜੋ ਕਰਮਚਾਰੀ ਸੀਗੇ ਉੱਥੇ ਤੇ ਇੱਕ ਸਾਡੀ ਆਸ਼ਾ ਵਰਕਰ ਸੀਗੀ ਇੱਕ ਸਫਾਈ ਕਰਮਚਾਰੀ ਸੀਗਾ ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ 12 ਵਜੇ ਸਾਨੂੰ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ ਲੁਧਿਆਣੇ ਗਏ ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ ਹੋਇਆ ਨਾਰਮਲ ਸੀਗਾ ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ 4 ਵਜੇ ਬੱਚੇ ਦੀ ਡਿਲੀਵਰੀ ਹੋਈ ਉੱਥੇ ਜਾ ਕੇ ਬੱਚੇ ਦਾ 4 ਵਜੇ ਦਾ ਜਨਮ ਹੋਇਆ ਇਹਦੇ ਵਿੱਚ ਉਹ ਤੁਹਾਨੂੰ ਗੈਲੀ ਜਦੋਂ ਤੁਡੀ ਸ਼ਕਿਆ ਅਨਕ ਬੀਰ ਜੀ ਬੀਰ ਜੀ ਅਨਗੈਲੀ ਬਹੁਤ ਵੱਡੀ ਅਨਗੈਲੀ ਆ ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ ਕਿੱਥੇ ਜਾਊਗਾ ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ ਕੋਈ ਇੰਜੈਕਸ਼ਨ ਨਹੀਂ ਕੋਈ ਮੇਰੀ ਵਾਈਫ ਬੀਰ ਜੀ 8 ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਏ ਕਿ ਮੇਰੀ ਡਿਲੀਵਰੀ ਇਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ ਤੁਸੀਂ ਕੋਈ ਦਵਾਈ ਕੋਈ ਗਲੂ ਕੁਛ ਤਾਂ ਲਵਾਓ ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ ਕੋਈ ਨੇੜੇ ਨਹੀਂ ਸੀ ਆ ਰਿਹਾ ਆਉਂਦੇ ਸੀ ਦੇਖ ਕੇ ਮੁੜ ਜਾਂਦੇ ਸੀ ਫੋਨ ਕਰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ ਬਸ ਉਹਨਾਂ ਦੇ ਆਪ ਦੇ ਕੰਮ ਕਰਦੇ ਫ੍ਰੀਕ ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ ਸਾਨੂੰ ਕਹੀ ਗਏ ਕਿ 5 ਮਿੰਟ ਰੁਕ ਜਾਓ 10 ਮਿੰਟ ਰੁਕ ਜਾਓ ਡਿਲੀਵਰੀ ਹੋ ਜਾਣੀ ਆ ਹੋ ਜਾਣੀ ਆ ਇਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ 12 ਵਜੇ ਤੀ ਰਾਤ ਦੇ ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਟਾਈਮ ਹੀ ਲੰਘ ਗਿਆ ਸੀਗਾ ਸਾਰਾ ਇਸ ਸਮੇਂ ਤੋਂ ਸ਼ਿਕਾਇਤ ਕੀਤੀ ਹੈ ਹਾਂਜੀ ਮੈਂ ਸ਼ਿਕਾਇਤ ਕਰਕੇ ਆਇਆ ਹਾਂ ਜੀ ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਹਾਂ ਤੇ ਐਸਐਮਓ ਸਾਹਿਬ ਕੋਲ ਵੀ ਦੇ ਕੇ ਆਇਆ ਐ ਐਮਐਲਏ ਸਾਹਿਬ ਕੋਲ ਬਾਕੀ ਸੀਐਮ ਸਾਹਿਬ ਤੱਕ ਵੀ ਜਾਣੀ ਆ ਸ਼ਿਕਾਇਤ ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ ਜੋ ਸਾਡੇ ਨਾਲ ਤੱਕਾ ਹੋਇਆ ਅਸੀਂ ਇਨਸਾਫ ਦੀ ਮੰਗ ਕਰਦੇ ਆ ਅੱਗੇ ਤੋਂ ਕਿਸੇ ਭੈਣ ਨਾਲ ਵੀ ਇਦਾਂ ਨਾ ਹੋਵੇ ਕਿਉਂਕਿ ਉੱਥੇ ਬਹੁਤ ਹੀ ਜ਼ਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ ਸਿਵਲ ਹਸਪੀਟਲ ਚ ਜਾਊਗਾ ਠੀਕ ਨਹੀਂ ਉੱਥੇ ਕੋਈ ਜਦੋਂ ਕੇਅਰ ਕਰਨੇ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ ਸਾਡੀ ਕੋਈ ਉੱਥੇ ਕੇਅਰ ਨਹੀਂ ਹੋਈ ਹੈਗੀ ਵਾਈਫ ਮੇਰੀ ਤੜਫਦੀ ਰਹੀ ਆ ਜਦੋਂ ਮੇਤੋਂ ਨਾਂ ਦੇਖੀ ਗਈ ਉਹ ਮੈਂ ਫੇਰ ਉਹਨਾਂ ਨੂੰ ਜ਼ਬਰਦਸਤੀ ਲੁਧਿਆਣੇ ਦਾ ਉਹਨਾਂ ਨੇ ਰੈਫਰ ਕਰਿਆ ਸਾਨੂੰ ਉਹਨਾਂ ਨੇ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ ਡਾਕਟਰ ਸੁਖੀ ਮੈਡਮ ਤੁਹਾਡੇ ਦੇ ਇਲਜ਼ਾਮ ਲਗਾਏ ਨੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿ ਉਹਨਾਂ ਦੀ ਪਤਨੀ ਇਹ ਜੋ ਡਿਲੀਵਰੀ ਸੀ ਮੰਜੂ ਬਾਲਾ ਦੀ ਕਿ ਤੁਹਾਡੀ ਉਹਨਾਂ ਗਹਿਲੀ ਕਰਕੇ ਤੇ ਸਮਰਾਸੇ ਵਾਲਾ ਸਾਡੇ ਉਹਨਾਂ ਗਹਿਲੀ ਕਰਕੇ ਉਹਨਾਂ ਬੱਚੀ ਮੌਤ ਹੋ ਗਈ ਹੈ ਕੀ ਕਰਨਾ ਚਾਹੁੰਦੇ ਹੋ ਦੇਖੋ ਜੀ ਪੇਸ਼ੈਂਟ ਸਾਡੇ ਕੋਲ ਸ਼ਾਮੇ 5 ਵਜੇ ਆਇਆ ਸਟਾਫ ਦੇ ਜਿਹੜਾ ਸਟਾਫ ਆਨ ਡਿਊਟੀ ਸੀਗਾ ਈਵਨਿੰਗ ਵਾਲਾ ਉਹਨਾਂ ਨੇ 5 ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ ਉਸ ਸਵੇਰ ਜਿਹੜਾ ਨਾਈਟ ਵਾਲਾ ਸਟਾਫ ਆਇਆ 8 ਵਜੇ ਹੋਣਾ ਨਿਊਸਮ ਚੈੱਕ ਕੀਤਾ ਪੇਸ਼ੈਂਟ ਦੀ ਪ੍ਰੋਗਰੈਸ 2 ਫਿੰਗਰ ਰੂਸ ਸੀ। ਉਸ ਵਾਰ ਉਸਨੇ ਪੇਸ਼ੈਂਟ ਦੇ ਅਟੈਂਡੈਂਟ ਸਮਝਾਇਆ ਕਿ ਮੈਂ 2 ਘੰਟੇ ਹੋਰ ਦੇਖਣਾ ਕਿ ਮੈਨੂੰ ਜਿਵੇਂ ਪੇਸ਼ੈਂਟ ਨੂੰ ਪੇਨਸ ਹੈਗੀਆਂ ਪਰ ਪ੍ਰੋਗਰੈਸ ਹੋਣੀ ਵਧੀਆ ਨਹੀਂ ਹੋ ਰਹੀ। ਉਹਨੇ 11 ਵਜੇ ਪੇਸ਼ੈਂਟ ਨੂੰ ਫੇਰ ਚੈੱਕ ਕੀਤਾ ਤੇ ਉਸਨੇ ਉਸਦੇ ਰਿਲੇਟਿਵ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ। ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ ਹੈ। ਹੈ ਨਾ ਪੇਨਸ ਹੈਗੀਆਂ ਪੇਸ਼ੈਂਟ ਨੂੰ ਤੇ ਹਜੇ 2 ਫਿੰਗਰ ਹੀ ਹੈ। ਕੈਸ ਕਰਕੇ ਸੀ ਤੁਹਾਨੂੰ ਲੁਧਿਆਣਾ ਭੇਜਣਾ ਹੈ। ਪੇਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਸੋਇੰਗ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰਦੇ ਉਹ ਤੁਹਾਨੂੰ ਲੁਧਾਨੀ ਭੇਜ ਰਿਹਾ 11 ਵਜੇ ਰਾਤ ਨੂੰ ਹਜ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ ਆਹ ਵਾਲੀ ਕੰਡੀਸ਼ਨ ਆ ਉਹਨਾਂ ਨੇ ਕਿਹਾ ਕਿ ਸਪੈਸ਼ਲਿਸਟ ਨੂੰ ਅਡੈਸੀਬਲ ਹਸਪਤਲ ਰੈਫਰ ਕਰ ਦਿਓ ਉਹਨਾਂ ਨੇ ਉਹ 11 ਵਜੇ ਭੇਜ ਨੂੰ ਉੱਥੇ ਲੁਧਾਨੀ ਸਿਵਲ ਹਸਪਤਲ ਰੈਫਰ ਕਰਤਾ ਇਹ ਜਦੋਂ ਆਹ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ ਫਿਰ ਸਾਨੂੰ ਪਤਾ ਲੱਗਾ ਕਿ ਐਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਹੈ ਫਿਰ ਜੇ ਰਿਕਾਰਡ ਕਰਵਾਇਆ ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪਿਛਲੀ ਰਾਤ ਨੂੰ 11 ਵਜੇ ਡੈਫਰ ਹੋਇਆ ਤੇ ਲੁਧਿਆਣੇ ਸਿਵਲ ਹਸਪਤਲ ਦੇ ਵਿੱਚ ਸਵੇਰੇ 4:30 ਵਜੇ ਜਾ ਕੇ ਇਹਨਾਂ ਤੇ ਡਿਲੀਵਰੀ ਹੋਇਆ 6 ਘੰਟੇ ਬਾਅਦ ਪਰ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ ਆਸ਼ਾ ਵਰਕਰ ਸੀ ਅਤੇ ਕੋਈ ਡਾਕਟਰ ਮੌਜੂਦ ਨਹੀਂ ਸੀ ਕੋਈ ਸਟਾਫ ਨਹੀਂ ਸੀ ਨਹੀਂ ਜੀ ਹਮੇਸ਼ਾ 24 ਘੰਟੇ ਐਮਓ অন ਡਿਊਟੀ ਹੁੰਦੇ ਆ ਪਰ ਇਹ ਕੋਨ ਅਨੁਸਾਰੀ ਫੈਸਿਲਿਟੀ ਦਿੱਤੀ ਗਈ ਹੈ ਤੇ ਸਾਰਾ ਹਸਪੀਟਲ ਜਨ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਹੋਇਆ ਰਿਕਾਰਡ ਹੈਗਾ ਮੇਰੇ ਕੋਲ ਤੁਸੀਂ ਉਸ ਦੀ ਫੋਟੋਕਾਪੀ ਲੈ ਸਕਦੇ ਹੋ ਉਸ ਦੇ ਵਿੱਚ ਪੇਸ਼ੈਂਟ ਨੂੰ ਉਸ ਨੂੰ ਸਾਰਾ ਤਿੰਨ ਚਾਰ ਵਾਰੀ ਦੇਖਿਆ ਸੀ ਪੇਸ਼ੈਂਟ ਨੂੰ ਤੇ ਉਸ ਦੇ ਰਿਲੇਟਿਵਸ ਨੂੰ ਅਸੀਂ ਪੇਸ਼ੈਂਟ ਦੀ ਫਿਟਲ ਹਾਰਟ ਬਾਰੇ ਪ੍ਰੋਪਰ ਸਿੱਖ ਸੁਣਾ ਕੇ ਫੇਰ ਉਹਨੂੰ ਭੇਜ ਦਿੱਤਾ ਤੇ ਇਸ ਅਗਰ ਇਹ ਇਦਾਂ ਦੇ ਇਲਜ਼ਾਮ ਝੂਠੇ ਲਗਾਉਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਕਹਿੰਦੇ ਵੀ ਅਸੀਂ ਸਾਰੇ ਕੰਮ ਵੀ ਕਰਦੇ ਤੇ ਸਾਨੂੰ ਸਿਰਫ ਇਹ ਫੇਰ ਵੀ ਇਦਾਂ ਇਹ ਜੋ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਜਾਂ ਅਨਿਊਜ਼ਪੇਪਰ ਦੇ ਰਾਹੀਂ ਐਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ ਐਸ ਨਹੀਂ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ ਹੈ ਦੇ ਝੂਠੇ ਇਲਜ਼ਾਮ ਲਗਾਉਣੇ 6 ਘੰਟੇ ਬਾਅਦ ਕੀ ਸਮਰਾਨਾ ਉੱਥੇ ਹੀ ਸੀਗਾ ਡਿਲੀਵਰੀ ਤਾਂ ਲੁਧਿਆਣਾ ਸਿਵਲ ਹਸਪੀਟਲ ਹੀ ਹੋਈ ਹੈ ਨਾ ਹੈਲੋ ਲੁਧਿਆਣਾ ਸਿਵਲ ਹਸਪੀਟਲ ਨਾਲ ਪੁੱਛਿਆ ਜਾਵੇ ਕਿ ਹਾਂਜੀ 6 ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤਾਂ ਕੀ ਪ੍ਰੋਬਲਮ ਆਈ ਹੋਈ ਹੈ ਸਾਡੇ ਕੋਲ ਸਾਡਾ ਰਿਕਾਰਡ ਹੈ ਇੱਕ ਪੋਸਟ ਵਾਇਰਲ ਹੋਈ ਸੀ ਜਿਸ ਦੇ ਜਤਿੰਦਰ ਨਾਮ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ ਡਿਲੀਵਰੀ ਹਨ ਗੈਲੀ ਹੋਈ ਹੈ ਸਮਰਾਸ਼ ਸਫਸਤਾ ਹਸਪਤਾਲ ਦੇ ਡਾਕਟਰ ਸੁਖਿੰਦਰ ਕੌਰ ਅਤੇ ਸਮਰਾਸ਼ ਹਸਪਤਾਲ ਦੀ ਕਾਰਜ ਜਨਰਲ ਸਵਾਰ ਨੇ ਨਿਸ਼ਾਨ ਖੜੇ ਕੀਤੇ ਨੇ ਹਾਜੀ ਇੱਕ ਕੰਪਲੇਂਟ ਆਈ ਹੈ ਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਐਕਸਟਰਾ ਡਿਲੀਵਰੀ ਦੇ ਵਿੱਚ ਦਿੱਕਤ ਆਈ ਹੈ ਉਹ ਪੰਚਾਇਤ ਤੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਤੇ ਫਿਰ ਉਹਦੀ ਐਕਸਟਰਾ ਉੱਥੇ ਲੁਧਿਆਣੇ ਡੈਥ ਹੋਈ ਤੇ ਉਹਦੇ ਬਾਰੇ ਜੋ ਇਨਕੁਆਇਰੀ ਆਈ ਆ ਸੀ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬੰਦੀ ਕਰਨੀ ਦੀ ਕਾਰਵਾਈ ਹੋਈ ਉਹ ਕਰਾਂਗੇ ਤੁਹਾਨੂੰ ਲਿਖਤੀ ਰੂਪ ਚ ਕਹਦੇ ਮਿਲੀ ਹੈ ਨਾ ਜੀ ਹਾਂਜੀ ਲਿਖਤੀ ਰੂਪ ਚ ਸ਼ਿਕਾਇਤ ਮਿਲੀ ਹੈ ਅਸੀਂ ਉਹ ਸ਼ਿਕਾਇਤ ਦੀ ਜਾਂਚ ਕਰਾਂਗੇ ਜਾਂਚ ਕਰਕੇ ਅਸੀਂ ਜਿਹੜੇ ਬਿਆਨ ਆ ਕਲਮ ਬੰਦ ਕਰਕੇ ਦੇਖਾਂਗੇ ਜੋ ਵੀ ਉਹਦੀ ਇਨਕੁਆਇਰੀ ਕਮੇਟੀ ਰਿਪੋਰਟ ਹੋਏਗੀ ਉਹਦੇ ਅਨੁਸਾਰ ਕਾਰਵਾਈ ਬਈ ਕਰਾਂਗੇ